ਜੀ ਸਤਿ ਸ੍ਰੀ ਅਕਾਲ ਜੀ। ਇਹ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆ ਗਿਆ ਰੱਖੜੀ ਤੱਕ ਸਿਰਫ 500 ਰੁਪਏ ਦਾ ਸੇਲ ਮੇਲਾ। ਯਾਦ ਰੱਖ ਲਿਓ, 500 ਜਾਂ 500 ਘੱਟ ਦੇ ਸੂਟ, ਵੈਸੇ ਜਾਂ 500 ਹੀ ਮੰਨ ਕੇ ਚੱਲੋ, 499 ਰੁਪਏ ਦੇ ਵਿੱਚ ਇਹ ਵਾਲੇ ਪੀਸ ਦਾ ਸੇਲ ਮੇਲਾ ਲੈ ਕੇ ਆ ਗਿਆ। ਪੀਸ ਦੇਖੋ ਕਿੰਨਾ ਸੋਹਣਾ ਨੈਕ ਬਣੀ ਹੋਈ ਹੈ, ਕੁੜੀਆਂ ਨੂੰ ਦੇਣ ਵਾਸਤੇ, ਰੱਖੜੀ ਤੇ ਗਿਫਟ ਕਰਨ ਵਾਸਤੇ ਬਹੁਤ ਸੋਹਣੀ ਆਈਟਮ ਹੈ, ਠੀਕ ਹੈ ਜੀ। ਤੇ ਆਹ ਵਾਲਾ ਪੀਸ ਦਿਖਾ ਦੇ ਵੀਰੇ, ਇਹਦੇ ਨਾਲ ਇਹ ਵਾਲੀ ਪੂਰੀ ਵਧੀਆ ਪਿਓਰ ਕਾਟਨ ਆਊਗੀ, ਇਹ ਵੀ ਕਾਟਨ ਆਊ ਤੇ ਆ ਆਊਗਾ ਮਿਕਸ ਦੁਪੱਟਾ, ਠੀਕ ਹੈ। ਤੇ ਇਹ ਵਾਲਾ ਚੁੱਕ ਪੀਸ ਵੀਰੇ, 500 ਦੀ ਰੇਂਜ ਦੇਖ ਲਿਓ, ਸਾਰੀ ਵੀਡੀਓ ਧਿਆਨ ਨਾਲ ਦੇਖ ਲਿਓ, 500 ਰੁਪਏ ਦੀ ਮੇਲੇ ਵਾਲੀ ਵੀਡੀਓ ਹੈ, ਠੀਕ ਹੈ ਜੀ। ਚੱਕ ਦੇ ਪੀਸ ਵੀਰੇ ਦਿਖਾਤਾ। ਇਹ ਚ ਦੋ ਡਿਜ਼ਾਈਨ ਸੀ ਪੈਰਟ ਕਲਰ 'ਚ, ਇਹ ਵਾਲਾ ਆ ਗਿਆ ਯੈਲੋ ਕਲਰ, ਇਹ ਵੀ ਉਦਾਂ ਦਾ ਹੀ ਕਨਸੈਪਟ ਹੈ, ਠੀਕ ਹੈ ਜੀ। ਤੇ ਇਹ ਆ ਜੂਗੀ ਸ਼ਰਟ ਪਿਓਰ ਕੈਮਰਿਕ ਲੱਗੀ ਇਹਦੇ ਤੇ। ਇੱਕ ਮਿੰਟ ਰੁਕ ਜੀ, ਸਟੋਨ ਦਾ ਵਰਕ ਹੋਇਆ ਹੋਇਆ ਵੀਰੇ ਹਲਕਾ ਹਲਕਾ। ਇਹਦੇ ਨਾਲ ਦੁਪੱਟਾ ਚੁੱਕੀ, ਦੁਪੱਟਾ ਤੇ ਬਾਟਮ ਸੈਮੀ ਦੁਪੱਟਾ ਆਊਗਾ, ਇਹ ਬਾਟਮ ਆਊ ਪਲੇਨ, ਸੈਮੀ ਦੁਪੱਟਾ ਆਊ, 500 ਰੁਪਏ। ਇਹ ਵਧੀਆ ਵਾਲੇ ਕੱਪੜੇ ਨੇ, ਬਹੁਤ ਜ਼ਿਆਦਾ ਵਧੀਆ ਵਾਲੇ ਕੱਪੜੇ ਨੇ, ਚੰਗੀਆਂ ਕੁਆਲਿਟੀਆਂ ਨੇ। ਇਹ ਵਾਲਾ ਪੀਸ ਵੀ 500 ਰੁਪਏ ਦੇ ਵਿੱਚ ਆ। ਸਕਰੀਨਸ਼ਾਟ ਲੈ ਕੇ ਆਪਣਾ ਸੂਟ ਪਾਸੇ ਕਢਾ ਲਓ। ਇਹਨਾਂ ਸਾਰਿਆਂ 'ਚ ਕਲਰ ਕਿਸੇ 'ਚ ਦੋ, ਕਿਸੇ 'ਚ ਚਾਰ, ਕਿਸੇ 'ਚ ਇੱਕ ਇੱਦਾਂ ਮਿਲ ਜਾਣੇ ਆ, ਠੀਕ ਹੈ ਜੀ। ਇਹ ਵਾਲੀ ਮੈਂ ਸਾਰਿਆਂ ਦਾ ਬੇਸ ਬਾਰ-ਬਾਰ ਦੱਸ ਰਿਹਾ ਹਰ ਵੀਡੀਓ ਦੇ ਵਿੱਚ। ਜਿੱਦਾਂ ਇਹ ਵਾਲੀ ਵਧੀਆ ਵਾਲੀ ਰਿਓਨ ਲੱਗੀ ਵੀ ਆ, ਹਲਕੇ ਵਾਲਾ ਨਹੀਂ, ਮੋਡਾਲ ਦਾ ਪੀਸ ਲੱਗਿਆ, ਬਹੁਤ ਸੋਹਣਾ ਪੀਸ ਲੱਗਿਆ ਹੋਇਆ, ਸੈਮੀ ਦੁਪੱਟਾ ਇਹਦੇ ਨਾਲ ਰਹਿਣ ਵਾਲਾ। ਇਹ ਵਾਲੀ ਵੀ ਵਧੀਆ ਵਾਲੀ ਮੋਡਾਲ ਲੱਗੀ ਹੋਈ ਹੈ, ਇਹਦੇ ਨਾਲ ਦੁਪੱਟਾ ਟਾਈ ਡਾਈ ਰਹੂਗਾ, ਦੋ ਸਾਈਡਾਂ ਦੇ ਵਿੱਚ ਸੈਮੀ ਦਾ ਹੀ ਰਹੂਗਾ। ਇਹ ਵੀ 500 ਰੁਪਏ ਦੇ ਵਿੱਚ ਆ ਗਈ। ਸਕਰੀਨ ਸ਼ਾਟ ਲੈ ਕੇ ਆਪਣਾ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਇਹਦੇ ਵਿੱਚ ਇਹ ਕਾਫੀ ਤੇ ਵਾਈਨ ਜਿਹਾ ਕਲਰ ਹੁੰਦਾ ਨਾ ਕਰੀਮ ਨਾਲ, ਉਹਦਾ ਜਿਹੜਾ ਹੈਗੀ ਆ ਕੰਬੀਨੇਸ਼ਨ ਕੀਤਾ ਹੋਇਆ, ਬਹੁਤ ਸੋਹਣਾ। ਤੇ ਆਹ ਵਾਲਾ ਪੀਸ ਚੈੱਕ 'ਚ ਬਹੁਤ ਪਿਆਰਾ ਬਣ ਕੇ ਆਇਆ। 1500 ਵਾਲੇ ਸੂਟ ਦੇ ਵਿੱਚ ਇਹ ਡਿਜ਼ਾਈਨ ਬਣ ਕੇ ਆਇਆ ਸੀ, ਜਿਹੜਾ ਹੁਣ 500 ਵਾਲੇ ਸੂਟ ਦੇ ਵਿੱਚ ਡਿਜ਼ਾਈਨ ਬਣ ਕੇ ਆ ਗਿਆ। ਪੀਸ ਚੈੱਕ ਕਰੋ, ਹਲਕਾ ਹਲਕਾ ਸਰਵੋਸਕੀ ਦਾ ਵਰਕ ਹੋਇਆ, ਸਿਰਫ 500 ਰੁਪਏ ਦੇ ਵਿੱਚ। ਇੱਥੇ ਬਾਹਾਂ ਦਾ ਵਰਕ ਹੋਇਆ ਆ ਜਾਊਗਾ, ਠੀਕ ਹੈ ਜੀ। ਚੁੱਕ ਪੀਸ ਵੀਰੇ, ਪੈਰਟ ਪੀਸ ਚੰਗੀ ਤਰ੍ਹਾਂ ਖੋਲ ਦੇ। ਆ ਲਓ ਜੀ, ਇਹ ਗ੍ਰੀਨ ਪੀਸ ਆ ਗਿਆ ਆਪਣੇ ਕੋਲ, ਉਹਦੇ 'ਚ ਹੀ ਚੁੱਕ ਦੇ ਪੀਸ, ਕੋਈ ਗੱਲ ਨਹੀਂ, ਓਕੇ ਰਿਪੋਰਟ। ਇਹ ਵਾਲਾ ਡਿਜ਼ਾਈਨ ਅਲੱਗ ਤੋਂ ਆ ਜਾਊਗਾ, ਇਹਦੇ 'ਚ ਦੋ ਹੀ ਕਲਰ ਬਚੇ ਹੋਏ ਆ, ਪਰਪਲ ਕਲਰ ਦਾ ਪੀਸ ਰਹਿਣ ਵਾਲਾ, ਠੀਕ ਹੈ। ਪੀਸ ਦਿਖਾ ਖੋਲ ਕੇ ਚੰਗੀ ਤਰ੍ਹਾਂ। ਇਹ ਲਓ ਜੀ, ਦੋ ਕਲਰ ਤੁਹਾਨੂੰ ਦਿਖਾਤੇ ਲਾਸਟ, ਬਸ ਆ ਜਾ ਉੱਪਰ ਆ ਜਾ। ਆਓ ਜੀ, ਆਹ ਵਾਲਾ ਪੀਸ ਚੁੱਕ ਦਿਓ ਉੱਪਰੋਂ। 500 ਦੀ ਵੀਡੀਓ, 500 ਰੁਪਏ ਵਾਲੇ ਸੂਟਾਂ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਚੰਗੀ ਲੱਗੇ। ਇਹ ਵਾਲਾ ਮਲਮਲ ਦੁਪੱਟੇ ਨਾਲ ਬਿਲਕੁਲ ਸਿੰਗਲ ਪੀਸ ਆ, 650 ਰੁਪਏ 'ਚ ਆਪਾਂ ਸੇਲ ਕੀਤਾ ਹੋਇਆ ਪੀਸ ਸੀ। ਆਹ ਵਾਲਾ ਪੀਸ ਦੇਖ ਲਓ ਵੀਰੇ, ਬਹੁਤ ਸੋਹਣਾ। ਇਹਦੇ ਨਾਲ ਦੁਪੱਟਾ ਆਊਗਾ ਮਲਮਲ 'ਚ, ਕਾਟਨ 'ਚ ਆਊਗਾ, ਮਤਲਬ ਮਲਮਲ ਤਾਂ ਨਹੀਂ ਹੁੰਦੀ, ਪਿਓਰ ਕਾਟਨ ਹੁੰਦੀ ਹੈ। ਖੋਲੀ ਪੀਸ ਨੂੰ, ਇਹ ਵਾਲਾ ਪੀਸ ਆ ਦੁਪੱਟੇ ਦਾ, ਠੀਕ ਹੈ ਜੀ। ਇਹ ਸ਼ਰਟ ਦੇ ਉੱਤੇ ਸੀਸੇ ਦੀ ਥੋੜ੍ਹਾ ਥੋੜ੍ਹਾ ਆਰੀ ਵਰਕ ਹੋਇਆ ਪਿਆ ਆਊਗਾ, ਇਸ ਤਰ੍ਹਾਂ ਨੈਕ ਬਣਿਆ ਹੋਇਆ, ਇਹ ਸਲਵਾਰ ਹੈ, ਠੀਕ ਹੈ। ਪੀਸ ਇਹਦੇ 'ਚ ਇੱਕ ਜਾਂ ਦੋ ਹੀ ਮਿਲਣਗੇ ਬਸ, ਠੀਕ ਹੈ। ਬਲੈਕ ਕਲਰ ਆ, ਕੈਮਰਿਕ ਦੀ ਸ਼ਰਟ ਲੱਗੀ ਆ, ਬਹੁਤ ਜ਼ਿਆਦਾ ਸੋਹਣੀ, ਨਾਲ ਬਾਟਮ ਹੈ ਤੇ ਦੁਪੱਟੇ ਸੈਮੀ ਤੇ ਇਹ ਪੱਟੀ ਲੱਗੀ ਹੋਈ ਹੈ। ਇਹਦੇ 'ਚ ਵੀ ਦੋ ਤੋਂ ਤਿੰਨ ਕਲਰ ਮਿਲ ਜਾਣੇ ਆਪਾਂ ਨੂੰ। ਇਹ ਮਸਟਰਡ ਕਲਰ ਆ, ਇਹ ਵੀ 800 850 ਦੀ ਰੇਂਜ ਪਹਿਲਾਂ ਸੇਲਿੰਗ 'ਚ ਪੀਸ ਪਾਇਆ ਹੋਇਆ ਸੀ, ਹੁਣ ਸਿਰਫ 500 ਰੁਪਏ ਲਾ ਕੇ ਨਿਬੇੜ ਦਾਂਗੇ। ਦੋ ਕੁ ਪੀਸ ਇਹਦੇ 'ਚ ਤੁਹਾਨੂੰ ਮਿਲ ਜਾਣੇ ਆ, ਪਿਓਰ ਦਾ ਦੁਪੱਟਾ ਮਿਲਣਾ ਇਹਦੇ ਨਾਲ, ਕੋਈ ਸੈਮੀ ਦਾ ਨਹੀਂ ਮਿਲਣਾ।
ਆਹ ਵਾਲਾ ਪੱਟੀ ਵਾਲਾ ਡਿਜ਼ਾਈਨ, ਇਹਦੇ ਵਿੱਚ ਦੋ ਤੋਂ ਚਾਰ ਕਲਰ ਮਿਲ ਜਾਣਗੇ ਜੀ, ਠੀਕ ਹੈ। ਤੇ ਇਹਦੇ ਨਾਲ ਇਸ ਤਰ੍ਹਾਂ ਆ ਜਾਣੀ ਹੈ ਸਲਵਾਰ ਤੇ ਆ ਜਾਣਾ ਦੁਪੱਟਾ, ਠੀਕ ਹੈ। ਇਹ ਜਿੱਦਾਂ ਮੈਚਿੰਗ ਸੀ, ਜੇ ਮੇਰੀ ਭੈਣਾਂ ਨੂੰ ਕਿਸੇ ਨੂੰ ਆਲ ਓਵਰ 'ਚ ਚਾਹੀਦਾ ਪੀਸ, ਤਿੰਨ ਤੋਂ ਚਾਰ ਕਲਰ ਮਿਲਣਗੇ। ਜਿੱਦਾਂ ਪਰਪਲ ਜਿੰਨਾ ਡਾਰਕ ਇਹ 'ਚ ਦਿਖ ਰਿਹਾ, ਇਸ ਤੋਂ ਥੋੜ੍ਹਾ ਜਿਹਾ ਲਾਈਟ ਹੈ ਤੇ ਇਹਦੇ ਨਾਲ ਆ ਜਾਊਗਾ ਸੂਤੀ ਦੁਪੱਟਾ, ਠੀਕ ਹੈ। ਇਹਦੇ 'ਚ ਦੋ ਕਲਰ ਤੁਹਾਡੇ ਸਾਹਮਣੇ ਹੈ ਜੀ। ਇਸ ਤੋਂ ਬਾਅਦ ਦੇ ਵਿੱਚ ਜਿਹੜੀ ਆਹ ਵਾਲੀ ਪੀਸ ਹੈ, ਇਹ ਅਸੀਂ ਬਾਰ-ਬਾਰ ਵੀਡੀਓ ਪਾ ਰਹੇ ਹਾਂ, ਹਰ ਵਾਰ ਰੀਸਟਾਕ ਹੋ ਰਿਹਾ, ਨਵਾਂ ਮਾਲ ਆਉਂਦਾ ਵਿਕ ਜਾਂਦਾ, ਆਉਂਦਾ ਵਿਕ ਜਾਂਦਾ, ਇਦਾਂ ਦੀ ਕਨਸੈਪਟ ਹੋਏ ਪਏ ਨੇ। ਪੀਸ ਚੈੱਕ ਕਰੋ ਕਿੰਨੇ ਪਿਆਰੇ ਆ। ਇੱਕ ਪੀਸ ਬਾਏ ਕਰਦੇ ਹੋ 500 ਤੇ ਦੋ ਪੀਸ ਬਾਏ ਕਰਦੇ ਹੋ 900 ਰੁਪਏ ਦੇ ਲਾ ਕੇ ਦੇ ਦਾਂਗੇ ਜੀ। ਕਲਰ ਡਿਜ਼ਾਈਨ 'ਚ ਫਰੋਕ ਸਟਾਈਲ ਵੀ ਬਣਨੇ ਆ, ਬਾਹਾਂ ਤੇ ਲੁੱਕ ਬਣਨੀ ਹੈ। ਪੀਸ ਬਹੁਤ ਸੋਹਣੇ ਕਾਟਨ ਤੇ ਪੀਸ ਨੇ, ਨਾਲ ਕੋਟਾ ਡੋਰੀਆ ਦੁਪੱਟਾ ਲੱਗਿਆ ਹੋਇਆ, ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਅੱਜ ਦਾ ਖਲਾਰਾ ਫੁੱਲ ਪਿਆ ਹੋਇਆ ਦੁਕਾਨ 'ਚ, ਬਸ ਇੱਥੇ ਹੀ ਪਏ ਰਹਿੰਦੇ ਪੀਸ। ਆ ਪਹਿਲਾਂ ਕਲਰ ਚੈੱਕ ਕਰ ਲਓ ਆਹ ਪੀਸ ਦੇ ਵਿੱਚ, ਇਹ ਵਾਲੇ ਪੀਸ ਦੀ ਰੇਂਜ ਚੈੱਕ ਕਰ ਲਿਓ, ਸਿਰਫ 350 ਰੁਪਏ ਰਹਿਣ ਵਾਲੀ ਹੈ, ਠੀਕ ਹੈ ਜੀ। ਹੁਣ ਆਹ ਪੀਸ ਚੁੱਕਦੇ, ਪੀਸ ਖੁੱਲ੍ਹਾ ਦਿਖਾਈਏ। ਸੈਮੀ ਦਾ ਦੁਪੱਟਾ ਰਹਿਣ ਵਾਲਾ, ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਇਹ ਵਾਲਾ ਪੀਸ ਹੈ ਸਾਰਾ ਓਵਰਆਲ ਸਿਰਫ 350 ਰੁਪਏ 'ਚ। ਆਹ ਵਾਲੇ ਕਲਰ ਚੈੱਕ ਕਰ ਲਓ ਇਹ 'ਚ, ਠੀਕ ਹੈ। 350 ਰੁਪਏ 'ਚ ਸੈਮੀ ਦੁਪੱਟਾ ਨਾਲ ਲੀਜੀ ਬੀਜੀ ਦਾ ਸਟੱਫ ਦਾ ਕੱਪੜਾ, ਮਤਲਬ ਪਾਉਣ ਵਾਲਾ ਕੱਪੜਾ, ਦੇਸੀ ਜਿਹਾ ਕੱਪੜਾ ਨਹੀਂ। ਪਹਿਲਾਂ 500 ਦੀ ਰੇਂਜ 'ਚ ਪੀਸ ਸੇਲ ਹੋਏ ਵੇ ਆ ਜੀ, 350। ਚੁੱਕ ਅਗਲਾ ਪੀਸ ਸਿਰਫ 350। ਇਹ ਵਾਲਾ ਪੀਸ ਵੀ ਚੈੱਕ ਕਰੋ, ਠੀਕ ਹੈ ਜੀ, 350 ਰੁਪਏ 'ਚ। ਓਕੇ, ਚੁੱਕ ਦੇ ਪੀਸ। ਆ ਸਿਪਲੀ ਵਰਕ ਦਿਖਾ, ਰੈੱਡ ਪੀਸ ਖੋਲ ਇੱਥੇ। ਇਹ ਲਓ ਜੀ, ਸਾਰੀਆਂ ਰੇਂਜਾਂ ਤੁਹਾਨੂੰ ਦਿਖਾਈਆਂ, 500 ਦੀਆਂ ਵੀ ਦਿਖਾਈਆਂ, 500 ਤੋਂ ਘੱਟ ਵਾਲੀਆਂ ਰੇਂਜਾਂ ਵੀ ਦਿਖਾਈਆਂ। ਵੀਰੇ ਸਿਪਲੀ ਦਾ ਵਰਕ ਆ, ਨੀਚੇ ਤੋਂ ਲੈ ਕੇ ਫਰੰਟ ਤੱਕ 499 ਰੁਪਏ ਦੇ ਵਿੱਚ ਆ ਜਾਣਾ ਪੀਸ। ਸੈਮੀ ਦਾ ਦੁਪੱਟਾ ਆਊਗਾ, ਠੀਕ ਹੈ ਜੀ। ਤੇ ਕਲਰ ਡਿਜ਼ਾਈਨ ਚੈੱਕ ਕਰੋ, ਆਪਣਾ ਸੂਟ ਤੁਸੀਂ ਬੁੱਕ ਕਰਾ ਲਓ। ਚਲੋ, ਇਹ ਰਿਓਨ ਦਾ ਹੋਣਾ ਵੀਰੇ, ਆਹ ਰਿਓਨ ਬਣੀ ਹੋਈ ਆ। ਬੇਸ ਦੀ ਗੱਲ ਕਰੀਏ ਆਪਾਂ, ਇਹਦੇ ਨਾਲ ਇਦਾਂ ਆਹ ਲੀਜੀ ਬੀਜੀ ਦੀ ਸਲਵਾਰ ਦਾ ਕੱਪੜਾ ਜੋ ਸੈਮੀ ਦਾ ਦੁਪੱਟਾ, ਠੀਕ ਹੈ ਜੀ। ਆਹ ਰਿਓਨ ਆਊਗੀ, ਇਹ 'ਚ ਕਲਰ ਡਿਜ਼ਾਈਨ ਲਾ ਇਹਦੇ ਉੱਪਰ, ਆਹ ਵਾਲਾ ਲਾ। ਇੱਕ ਡਿਜ਼ਾਈਨ ਇੱਥੇ ਹੋਰ ਵੀ ਖੁੱਲ੍ਹਾ ਸੀਗਾ। ਤਾਂ ਪੀਸ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ ਆਉਣਗੇ ਇਹਦੇ 'ਚ। ਚਲੋ ਅੱਗੇ ਲੈ। ਇਹਦਾ ਪੀਸ ਖੁੱਲ੍ਹਾ ਵੀ ਹੈ ਥੱਲੇ ਇੱਕ ਕਿ ਨਹੀਂ? ਚਲ ਖੋਲ ਦੇ, ਇਹਦੇ 'ਚ ਹੀ ਖੋਲ ਦੇ। ਕਾਟਨ ਦੁਪੱਟੇ ਨਾਲ ਹੈ। ਇਹ ਸ਼ਰਟ ਆ ਗਈ, ਇਹਦੇ ਨਾਲ ਕਾਟਨ ਦੀ ਬਾਟਮ ਹੈ, ਇਹਦੇ ਨਾਲ ਆ ਜਾਊਗਾ ਕਾਟਨ ਦਾ ਦੁਪੱਟਾ। ਲੈ ਵੀਰੇ, 350 ਰੁਪਏ ਦੇ ਵਿੱਚ, ਠੀਕ ਹੈ ਜੀ। ਕਲਰ ਦਿੱਤਾ ਦੇ 350 ਰੁਪਏ 'ਚ ਡਨ ਹੋ ਗਿਆ। ਇਹ ਸੀ ਅੱਜ ਵਾਲੀ ਸਾਡੀ ਵੀਡੀਓ 500 ਜਾਂ 500 ਤੋਂ ਘੱਟ ਰੇਟਾਂ ਦੇ ਵਿੱਚ। ਜਿਹੜਾ ਵੀ ਤੁਹਾਨੂੰ ਪੀਸ ਲੱਗੇ, ਤੁਸੀਂ ਉਹਦੇ ਵਿੱਚ ਹੋਰ ਕੋਈ ਕਲਰ ਲੈਣਾ ਚਾਹੁੰਦੇ ਹੋ ਤਾਂ ਉਹ ਸਾਨੂੰ ਦੱਸ ਦਿਓ। ਇਹ ਵਾਲੇ ਪੀਸ ਵੀ ਆਪਾਂ 500-500 ਲਾ ਕੇ ਨਿਬੇੜ ਦਾਂਗੇ। ਜਿਹੜਾ ਪੀਸ ਤੁਸੀਂ ਦੇਖ ਰਹੇ ਹੋ, ਇਹ ਪਿਓਰ ਦੇ ਦੁਪੱਟੇ ਨਾਲ ਹੈ, ਇਹ ਵੀ ਵਿੱਚ ਹੀ ਨਿਬੇੜ ਦਾਂਗੇ, ਠੀਕ ਆ। ਆਹ ਵਾਲੇ ਕਲਰ ਡਿਜ਼ਾਈਨ ਉਹ ਜਿਹੜੇ ਤੁਹਾਨੂੰ ਪੀਸ ਦਿਖਾਇਆ ਨਾ, ਉਹਨਾਂ ਦੇ ਵਿੱਚ ਸੀਗੇ ਸਾਰੇ, ਠੀਕ ਹੈ। ਤੇ ਇਹ ਲਓ।
ਸੂਟ ਤਾਂ ਦੇ ਦਾਂਗੇ ਭਾਜੀ।